ਹਾਈ ਕੋਰਟ ਨੇ ਕੱਲ ਜੋ ਕਿਸਾਨ ਆਗੂਆਂ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਸ ਨੂੰ ਲੈ ਕੇ ਫਿਰ ਤੋਂ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰ ਗਈ ਹੈ ਤੇ ਉੱਥੇ ਹੀ ਵਿਕਰਮ ਸਿੰਘ ਮੰਜੀਠੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਦੇ ਵੱਲੋਂ ਜੋ ਕਿਸਾਨ ਆਗੂਆਂ ਨੂੰ ਲੈ ਕੇ ਟਿੱਪਣੀ ਦਿੱਤੀ ਗਈ ਹੈ ਉਸ ਦੇ ਵਿੱਚ ਸਾਰਾ ਕੁਝ ਸਾਬਤ ਹੋ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਹੈ ਤੇ ਸ਼ੁਕਰ ਸਿੰਘ ਨੂੰ ਲੈ ਕੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਉਹ ਵੀ ਸਿਰਫ ਅਣਪਛਾਤੇਆਂ ਤੇ ਕੀਤੀ ਹੈ ਤੇ ਜਿਸ ਦੇ ਦੌਰਾਨ ਜਿਹੜੀ 0 ਐਫ ਆਈ ਆਰ ਦਰਜ ਕਰਕੇ ਉਹਨਾਂ ਨੇ ਕਿਸਾਨਾਂ ਦੀ ਪਿੱਠ ਤੇ ਛੂਰਾ ਮਾਰਿਆ ਤੇ ਉਹਨਾਂ ਨੇ ਕਿਹਾ ਕਿ ਜੇਕਰ ਸ਼ੁਕਰਾਂ ਸਿੰਘ ਦੀ ਜਿਹੜੀ লাশ ਸੀਗੀ ਉਹ ਵੀ ਪੰਜਾਬ ਦੇ ਵਿੱਚ ਹੀ ਮਿਲੀ ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਉਸੇ ਦਿਨ ਜਿਹੜੀ ਐਫ ਆਈ ਆਰ ਦਰਜ ਕਰ ਦੇਣੀ ਚਾਹੀਦੀ ਸੀ ਪਰੰਤੂ ਇੱਕ ਹਫ਼ਤੇ ਤੋਂ ਬਾਅਦ ਜਿਹੜੇ ਸਿੱਕ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਮੰਗ ਕੀਤੀ ਗਈ ਤੇ ਉਸ ਤੋਂ ਬਾਅਦ ਕਿਤੇ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਤੇ ਜਿਸ ਤੋਂ ਬਾਅਦ ਹੁਣ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਜਿਹੜਾ ਆਪ ਸਰਕਾਰ ਨੂੰ ਫਿਰ ਤੋਂ ਕਿਸਾਨੀ ਮੁੱਦੇ ਨੂੰ ਲੈ ਕੇ ਸਵਾਲਾਂ ਦੇ ਵਿੱਚ ਖੜਾ ਕਰ ਲਿਆ ਤੇ ਉੱਥੇ ਹੀ ਲਗਾਤਾਰ ਫਲਟਵਾਰਾ ਜਿਹੜੇ ਪੰਜਾਬ ਸਰਕਾਰ ਤੇ ਕੀਤੇ ਜਾ ਰਹੇ ਨੇ ਹੋਰ ਕੀ ਕਹਿਣਾ ਹੈ ਵਿਕਰਮ ਸਿੰਘ ਮਜੀਠੀਆ ਦਾ ਸੁਣਦੇ ਆ ਅੱਜ ਜਿਹੜੀ ਪੀ ਆਈ ਐਲ ਪੰਜਾਬ ਐਂ ਹਰਿਆਣਾ ਹਾਈ ਕੋਰਟ 'ਚ ਪਈ ਸੀ ਉਹਦੇ ਚ ਔਨਰੇਬਲ ਹਾਈ ਕੋਰਟ ਨੇ ਅੱਜ ਬੜੀ ਇੰਪੋਰਟੈਂਟ ਜੁਡੀਜਮੈਂਟ ਪਾਸ ਕੀਤੀ ਹੈ ਔਰ ਭਗਵੰਤ ਮਾਨ ਜੀ ਜੋ ਮੈਂ ਸਮਝਦਾ ਹਾਂ ਕਿ ਇਸ ਗੱਲ ਤੇ ਉਹਨਾਂ ਦੀ ਮਸ਼ਹੂਰੀ ਹੈ ਕਿ ਉਹ ਇੱਕ ਅਲਟੂ ਰਾਮ ਦੇ ਰੂਪ ਚ ਕਿਵੇਂ ਕਿਸਾਨਾਂ ਨੂੰ ਧੋਖਾ ਦੇ ਰਹੇ ਸੀ ਉਹ ਗੱਲ ਅੱਜ ਜਗਜਾਹਰ ਹੋਈ ਹੈ ਹਾਂ ਔਨਰੇਬਲ ਹਾਈ ਕੋਰਟ ਨੇ ਜਿਹੜੇ ਸਵਾਲ 29 ਤਰੀਕ ਨੂੰ ਇਹதோ ਇਹਨਾਂ ਦੇ ਆਈਜੀ ਸਾਹਿਬ ਸੁਖਚੈਨ ਗਿੱਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਜਨਤਕ ਕੀਤਾ ਨਤੀ ਨੋ ਕਿ ਅਸੀਂ ਐਫਆਈਆਰ ਦਰਜ ਕਰਤੀ ਆ ਔਰ ਇਹ ਕਿਹਾ ਕਿ ਜ਼ੀਰੋ ਐਫਆਈਆਰ ਦਰਜ ਕੀਤੀ ਹੈ ਮੈਂ ਉਦੋਂ ਨਹੀਂ ਆਪ ਦੀ ਟਵੀਟ ਕੀਤੀ ਸੀ ਮੈਂ ਕਿਹਾ ਜ਼ੀਰੋ ਐਫਆਈਆਰ ਮਤਲਬ ਜ਼ੀਰੋ ਰਿਜ਼ਲਟ ਇਹ ਇੱਕ ਫਿਕਸਡ ਮੈਚ ਜੁਆਇੰਟ ਐਕਸ਼ਨ ਜਿਹੜਾ ਹਰਿਆਣਾ ਸਰਕਾਰ ਦਾ ਔਰ ਭਗਵੰਤ ਪਾਲ ਪਲਟੂ ਰਾਮ ਦਾ ਜਿਹੜਾ ਕਿਸਾਨਾਂ ਦੇ ਉਲਟ ਚੱਲ ਰਿਹਾ ਸੀ ਅੱਜ ਉਹਦਾ ਪੜਦਾ ਫਾਸ਼ ਔਨਰੇਬਲ ਹਾਈ ਕੋਰਟ ਨੇ ਵੀ ਕੀਤਾ ਕਿ ਜੇ ਸ਼ੁਪ ਕਰਨ ਤੇ ਉਹਨਾਂ ਨੇ ਸਵਾਲ ਇਹ ਉਠਾਏ ਕਿ ਜਦੋਂ ਉਹਦੀ ਬਾਡੀ ਲੱਭੀ ਉਹ ਪੰਜਾਬ ਚੋਂ ਲੱਭੀ ਸੀ ਤੇ ਤੁਸੀਂ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਜ਼ੀਰੋ ਐਫ ਆਈ ਆਰ ਦਰਜ ਕਰਨਾ ਹੀ ਔਨਰੇਬਲ ਹਾਈ ਕੋਰਟ ਨੇ ਉਸ ਨੂੰ ਗਲਤ ਠਰਾਇਆ ਔਰ 21 ਤਰੀਕ ਨੂੰ ਇਹ ਹਾਦਸਾ ਵਾਪਰਿਆ ਤੁਸੀਂ 7 ਦਿਨ ਬਾਅਦ ਇੰਨੀ ਡਿਲੇ ਕਿਉਂ ਇਹ ਸਵਾਲ ਅੱਜ ਹਾਈ ਕੋਰਟ ਨੇ ਉਠਾਏ ਔਰ ਇਹ ਗੱਲ ਵੀ ਕਹੀ ਕਿ ਜ਼ੀਰੋ ਐਫ ਆਈ ਆਰ ਦਰਜ ਕਰਨੀ ਜਦੋਂ ਬੌਡੀ ਪੰਜਾਬ ਚ ਲੱਭੀ ਆ ਸ਼ੁਰੂ ਕਰਨ ਦੀ ਇਹ ਗਲਤ ਸੀ ਤੁਹਾਨੂੰ ਪ੍ਰੋਪਰ ਐਫ ਆਈ ਆਰ ਇੱਕੀ ਤਰੀਕ ਨੂੰ ਦਰਜ ਕਰਨੀ ਸੀ ਮਗਰ ਕਿਵੇਂ ਐਫ ਆਈ ਆਰ ਦਰਜ ਹੋਣੀ ਸੀ ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਇੱਕ ਫਿਕਸਡ ਮੈਚ ਹੈ ਇਹ ਪੰਜਾਬ ਤੇ ਹਰਿਆਣਾ ਦੀ ਸਰਕਾਰ ਦਾ ਭਾਜਪਾ ਤੇ ਆਪ ਦੀ ਸਰਕਾਰਾਂ ਦਾ ਇੱਕ ਜੁਆਇੰਟ ਐਕਸ਼ਨ ਸੀ ਕਿਸਾਨਾਂ ਦੇ ਖਿਲਾਫ ਤੇ ਸੁਲਾਹ مشورے ਬਾਅਦ ਤੋਂ ਐਫ ਆਈ ਆਰ ਦਰਜ ਹੋਣੀ ਸੀ ਇਹੀ ਕਾਰਨ ਬਣਿਆ ਕਿ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਈ ਲੋਕਾਂ ਨੇ ਪੀ ਆਈ ਐਲ ਪਾਈਆਂ ਸੀ ਔਰ ਅੱਜ ਪੀ ਆਈ ਐਲ ਦਾ ਨਤੀਜਾ ਇਹ ਆਇਆ ਕਿ ਇੱਕ ਆਨਰੇਬਲ ਹਾਈ ਕੋਰਟ ਨੇ ਇੱਕ ਕਮਿਸ਼ਨ ਕਹਿ ਲਓ ਕਮੇਟੀ ਦਾ ਗਠਨ ਕੀਤਾ ਜਿਦੇ ਚ ਇੱਕ ਰਿਟਾਇਰਡ ਹਾਈ ਕੋਰਟ ਦੇ ਜੱਜ ਸਾਹਿਬਾਨ ਨੂੰ ਨਿਯੁਕਤ ਕੀਤਾ ਜਾਊਗਾ 2 ਐਡੀਜੀਪੀ ਇੱਕ Haryana ਤੋਂ ਤੇ ਇੱਕ Punjab ਤੋਂ ਇਹ ਸਾਰੀ ਗੱਲ ਦੀ ਤਹਿਕੀਕਾਤ ਕਰਨਗੇ ਮਗਰ ਇਹ ਸਾਰਾ ਕੁਝ ਕਿਉਂ ਕਰਨਾ ਪੈ ਰਿਹਾ ਹੈ ਕਿਉਂਕਿ ਸਰਕਾਰਾਂ ਨੇ ਭਗਵੰਤ ਮਾਨ ਦੀ ਸਰਕਾਰ ਨੇ ਪਲਟੂ ਰਾਮ ਦੀ ਸਰਕਾਰ ਨੇ ਇਸ ਟਾਊਟ ਦੀ ਸਰਕਾਰ ਨੇ ਕਿਸਾਨਾਂ ਨਾਲ ਜਿਹੜੇ ਬਾਰਡਰ ਤੇ ਬੈਠੇ ਉਹਨਾਂ ਨਾਲ ਧੋਖਾ ਕਰਨ ਦਾ ਕੰਮ ਕੀਤਾ ਜੇ ਇਮਾਨਦਾਰੀ ਹੁੰਦੀ ਜੇ ਸੋਚ ਚੰਗੀ ਹੁੰਦੀ ਜੇ ਇਹਨਾਂ ਪਰ ਕਿਸਾਨਾਂ ਪ੍ਰਤੀ ਨੀਅਤ ਸਾਫ਼ ਹੁੰਦੀ ਤੇ ਪਹਿਲੇ ਦਿਨ ਐਫ ਆਈ ਆਰ ਦਰਜ ਕਰਦੇ ਔਰ ਇਹ ਗੱਲ ਵੀ ਅੱਜ ਆਨਰੇਬਲ ਹਾਈ ਕੋਰਟ ਨੇ ਪਿੰਪੁਆਇੰਟ ਕੀਤੀ ਹੈ ਜੇ ਇਸ ਗੱਲ ਨੂੰ ਕਿਸਾਨ ਬੜੇ ਚਿਰ ਤੋਂ ਉਠਾਰੇ ਸੀ ਆਪੋਜੀਸ਼ਨ ਉਠਾਰੀ ਸੀ ਕਿ ਉਥੇ ਰਬੜ ਬੁਲੇਟਸ ਨਹੀਂ ਉਥੇ ਐਕਚੁਅਲ ਬੁਲੇਟਸ ਯੂਜ਼ ਹੋ ਰਹੀਆਂ ਨੇ ਇਹਦੀ ਪੋਸਟਮਾਰਟਮ ਵੀ ਹੋਈ ਔਰ ਉਸ ਪੋਸਟਮਾਰਟਮ ਨੂੰ ਇਸ ਤਰੀਕੇ ਨਾਲ ਲੁਕੋ ਕੇ ਰੱਖਿਆ ਇਸ ਤਰ੍ਹਾਂ ਪਰਦਾ ਪਾ ਕੇ ਰੱਖਿਆ ਕਿ ਕਿਸੇ ਦੇ ਹੱਥ ਨਾ ਲੱਗ ਜਾਏ ਅੱਜ ਉਹਦੇ ਬਾਰੇ ਵੀ ਜ਼ਿਕਰ ਹੋਇਆ ਕਿ ਰਬੜ ਬੁਲੇਟ ਨਾਲ ਨਹੀਂ ਇਹ ਐਕਚੁਅਲ ਪੈਲੇਟ ਬੁਲੇਟਸ ਨਾਲ ਜਿਹੜੇ ਜਿਹਦੇ ਚ ਜਿਹੜੀ ਐਕਚੁਅਲ ਬੁਲੇਟ ਹੈ ਉਹਦੀ ਵਰਤੋਂ ਹੋਈ ਹੈ ਇਸ ਲਈ ਇਹ ਸਾਰੀ ਗੱਲਾਂ ਇੱਕ ਗੱਲ ਸਾਫ਼ ਸੰਕੇਤ ਦਿੰਦੀਆਂ ਨੇ ਕਿ ਭਗਵੰਤ ਮਾਨ ਪਲਟੂ ਰਾਮ ਇਹ ਟੌਟੀ ਕਰ ਰਿਹਾ ਹੈ ਔਰ ਕਿਸਾਨਾਂ ਨਾਲ ਧੋਖਾ ਕਰ ਰਿਹਾ ਹੈ ਇਸ ਲਈ ਮੈਂ ਇਹ ਡਿਮਾਂਡ ਕਰਦਾ ਕਿ ਜਿਨ੍ਹਾਂ ਨੇ ਇਸ ਐਫ ਆਈ ਆਰ ਨੂੰ ਜ਼ੀਰੋ ਕੀਤਾ ਉਸ ਐਫਆਈਆਰ ਨੂੰ ਜ਼ੀਰੋ ਕਰਨ ਵਾਲੇ ਹੋਮ ਮਿਨਿਸਟਰ ਸਾਹਿਬ ਦੇ ਖਿਲਾਫ ਵੀ ਪਰਚਾ ਦਰਜ ਹੋਵੇ ਕਿਉਂਕਿ ਸਬੂਤ ਮਟਾਉਣਾ ਸਬੂਤਾਂ ਨਾਲ ਖੇਲ ਖਲਵਾੜ ਕਰਨਾ ਇਹ ਵੀ ਜੁਰਮ ਹੈ ਔਰ ਇਸ ਜੁਰਮ ਲਈ ਜ਼ਿੰਮੇਵਾਰ ਟਾਊਟ ਭਗਵੰਤ ਮਾਨ ਹੈ ਇਹਦੇ ਖਿਲਾਫ ਐਕਸ਼ਨ ਹੋਵੇ ਪਰਚਾ